ਚੋਣ ਕਮਿਸ਼ਨ ਵਲੋਂ ਦੇਸ਼ ਭਰ 'ਚ ਚੋਣ ਜਾਬਤਾ ਲਗਾਉਣ ਤੋਂ ਬਾਅਦ ਪੁਲਿਸ ਵੱਲੋਂ ਵੀ ਚੋਣਾਂ ਨੂੰ ਲੈ ਕੇ ਪੰਜਾਬ 'ਚ ਸਤਰਕਤਾ ਦਿਖਾਈ ਜਾ ਰਹੀ ਹੈ, ਜਿਸ ਦੇ ਚਲਦੇ ਬਟਾਲਾ ਸ਼ਹਿਰ 'ਚ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਮੰਤਵ ਨਾਲ ਐਸ ਐਚ ਓ ਖੁਸ਼ਬੀਰ ਕੌਰ ਦੀ ਅਗਵਾਈ 'ਚ ਬਟਾਲਾ ਰੇਲਵੇ ਸਟੇਸ਼ਨ ਅਤੇ bus stand ਤੇ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਐਸ ਐਚ ਓ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਢੰਗ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਉੱਥੇ ਹੀ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਤੈਨਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਸਰਚ ਅਭਿਆਨ ਵੀ ਉਸੇ ਦੀ ਹੀ ਕੜੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਬਟਾਲਾ ਪੁਲਿਸ ਦਾ ਸਾਥ ਦੇਣ। G B C UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
गन्ना सिलाई करके जा रहा है।
आपके आईडी आधार है?
साबुन हम लोग का उधर होता है। ठीक है, वही ना ना।
वेरीफाई करना होगा ना आधार कार्ड किसी का भी आप कह रहे हो।
नहीं होना।
ਅਭਿਆਨ ਜਿਹੜਾ ਸਟੇਸ਼ਨ ਉੱਤੇ ਚਲਾਇਆ ਜਾ ਰਿਹਾ।
ਜਦੋਂ ਦਾ ਕੋਡ ਆਫ ਕੰਡਕਟ ਲੱਗਾ ਹੈ, ਉਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਡਿਫਰੈਂਟ ਡਿਫਰੈਂਟ ਐਕਸਰਸਾਈਜ਼ਸ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ, ਜਿੱਦਾਂ ਆਪਾਂ CASO operations, cordon and search operations ਕਰ ਰਹੇ ਹਾਂ। ਇਦਾਂ ਹੀ ਅੱਜ ਕੋਰਡਨ ਸਰਚ ਆਪਰੇਸ਼ਨਸ ਆਪਾਂ ਜਿਹੜੇ ਹੈ at railway stations, crowded places, markets and bus stands ਤੇ ਕਰ ਰਹੇ ਹਾਂ। ਇਦਾਂ ਹੀ ਆਪਾਂ ਜਿੱਦਾਂ ਫਲੈਗ ਮਾਰਚਸ ਕੰਡਕਟ ਕਰਦੇ ਹਾਂ ਟੂ ਅਵੇਅਰ ਪੀਪਲ। ਸੋ ਅੱਜ ਜਿਹੜਾ ਹੈਗਾ ਮੇਨ ਕਿ ਕੋਈ ਇਦਾਂ ਦਾ ਫਿਊਗਿਟਿਵ, ਕੋਈ ਇਦਾਂ ਦੀ ਗੱਲਬਾਤ, ਕੋਈ ਸ਼ਰਾਰਤੀ ਅਨਸਰ ਹਰ ਪਾਸਿਓਂ, ਹਰ ਪੱਖੋਂ ਜਿਹੜਾ ਇਲੈਕਸ਼ਨ ਸਮੂਥ ਨਿਕਲੇ, ਇਸ ਰਿਗਾਰਡਿੰਗ ਜਿਹੜੀ ਹੈ ਆਪਾਂ ਥੋਰਲੀ ਚੈਕਿੰਗਸ ਰੋਜ਼ ਦੇ ਰੋਜ਼ ਜਿਹੜੀ ਹੈ ਇੰਪਲੀਮੈਂਟ ਕਰ ਰਹੇ ਹਾਂ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪਬਲਿਕ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ, ਇੱਕ ਤੇ ਆਪਣੇ ਆਪ ਨੂੰ ਸੇਫ ਰੱਖਣ, ਇੱਕ ਕੌਨਫੀਡੈਂਸ ਬਿਲਡਿੰਗ ਮੈਯਰ ਵੀ ਇਹ ਹੁੰਦਾ ਕਿ ਵੀ are here, ਆਪਣੇ ਸਾਡੇ ਨਾਲ ਪੈਰਾਮਿਲਟਰੀ ਫੋਰਸਸ ਵੀ ਹੈਗੀ ਹੈ ਤੇ ਇਹ ਬਿਲਕੁਲ ਸਮੂਥ ਇਲੈਕਸ਼ਨਸ ਹੋਣਗੇ, ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਆਏਗੀ, ਆਪਣੇ ਬੇਫਿਕਰ ਹੋ ਕੇ ਵੋਟਸ ਦੇਣ। ਐਂਡ ਇਨ ਕੇਸ ਜੇ ਇਹਨਾਂ ਨੂੰ ਕੋਈ ਵੀ ਇੱਦਾਂ ਦੀ ਗੱਲਬਾਤ ਇਹਨਾਂ ਦੇ ਸਾਹਮਣੇ ਆਉਂਦੀ ਹੈ ਕਿ ਕੋਈ ਲਿਕਰ ਰਿਲੇਟਡ ਜਾਂ ਕੋਈ ਵੀ ਇੱਦਾਂ ਦੀ ਇਲੀਗਲ ਥਿੰਗ ਚੱਲਦੀ ਪਈ ਹੈ, ਤੇ ਨਾਲ ਦੇ ਨਾਲ ਜਿਹੜਾ ਨੋਟਿਸ 'ਚ ਲਿਆਉਣ ਸਾਡੇ, ਤਾਂ ਕਿ ਆਪਾਂ ਉਸ ਅਕੋਰਡਿੰਗ ਕਾਰਵਾਈ ਅਮਲ ਵਿੱਚ ਲਿਆ ਸਕੀਏ।
Thank you ma'am.
Thank.